ਸਾਡੇ ਵੱਲੋਂ ਮਾਹੌਲ ਬਿਲਕੁਲ ਸ਼ਾਂਤ ਸੀ। ਅਗਰ ਜੇ ਮਾਹੌਲ ਨੂੰ ਭੜਕਾਇਆ ਗਿਆ ਤਾਂ ਇੱਥੇ ਜਿਹੜੀ ਮੌਕੇ ਦੀ ਫੋਰਸ ਹੈ ਉਹ ਤੋਂ ਸਿਵਾਏ ਸੈਂਕੜੇ ਲੋਕ ਉਹ ਆਏ ਹੈ ਜਿਹੜੇ ਫੋਰਸ ਤੋਂ ਗੈਰ ਸੀ, ਸ਼ਾਂਤਮਈ ਪ੍ਰੋਟੈਸਟ ਕਰ ਰਿਹਾ ਸੀ। ਇਹਦਾ ਮਤਲਬ ਵੀ ਜੇ ਕੋਈ ਹੱਦ ਤੋਂ ਇੱਧਰ ਉੱਧਰ ਹੋ ਜੇ, ਉਹਨੂੰ ਗੋਲੀ ਮਾਰ ਕੇ ਮਾਰ ਦਿਓਗੇ ਤੁਸੀਂ? ਤੇ ਕਣਕ ਦੇ ਵਿੱਚ ਖੜੇ ਸਾਡੇ ਉਸ ਨੌਜਵਾਨ ਦੇ ਗੋਲੀ ਮਾਰੀ ਹੈ ਔਰ ਸਾਨੂੰ ਇੱਕ ਬੇਸ਼ੁਮਾਰ ਘਾਟਾ ਪਿਆ, ਸਾਡਾ ਪਰਿਵਾਰ, ਸਾਡਾ ਬੱਚਾ ਉਜੜਿਆ। ਇਹਨਾਂ ਦੀਆਂ ਸਟੇਟਮੈਂਟਾਂ ਕੱਢ ਲਓ ਮਾਨਯੋਗ ਪ੍ਰਧਾਨ ਮੰਤਰੀ ਜੀ ਦੀਆਂ, ਕੀ ਕਿਹਾ? ਪਹਿਲੀ ਹੀ ਮੀਟਿੰਗ ਮੇਂ ਪਹਿਲੀ ਹੀ ਵਾਰ ਸਮੁੱਚਾ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰ ਦੇਂਗੇ। ਅੱਜ ਦਸ ਸਾਲ ਬੀਤ ਗਏ ਸਰਕਾਰ ਨੂੰ, ਉਹ ਸਮੁੱਚਾ ਕਰਜ਼ਾ ਜਿਹਦੀਆਂ ਵੀਡੀਓ ਪਈਆਂ ਕਿਸਾਨ ਮਜ਼ਦੂਰ ਦਾ, ਉਹ ਖਤਮ ਕਰਾਉਣਾ ਹੈ। ਲੱਖਾਂ ਕਰੋੜਾਂ ਰੁਪਈਆ ਸਾਡੇ ਲੋਕ, ਸਾਡੇ ਪੰਜਾਬੀ ਲੋਕ ਦੁਨੀਆ ਤੇ ਬੈਠੇ ਆ, ਉਹ ਕੋਈ ਕਮੀ ਨਹੀਂ ਰਹਿਣ ਦੇਣਗੇ। ਭੈਣਾਂ ਦਾ ਭਾਈ ਹੈ, ਬਾਪ ਦਾ ਬੇਟਾ ਹੈ, ਦਾਦੀ ਦਾ ਪੁੱਤ ਹੈ, ਸਾਡਾ ਕਿਸਾਨੀ ਦਾ ਪੁੱਤ ਹੈ, ਉਹ ਚਲਿਆ ਗਿਆ, ਉਹ ਘਾਟਾ ਕਦੇ ਪੂਰਾ ਨਹੀਂ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਇੱਕ ਪਾਸੇ ਨੌਜਵਾਨ ਕਿਸਾਨ ਜੋ ਸ਼ਹੀਦ ਹੋਇਆ ਖਨੌਰੀ ਬਾਰਡਰ ਤੇ, ਉਸ ਦਾ ਸੰਸਕਾਰ ਉਸ ਦੇ ਪਿੰਡ ਵੱਲੋਂ ਹੋ ਚੁੱਕਿਆ। ਸੋ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਸ਼ਹੀਦ ਸ਼ੁਭਕਰਨ ਬਾਰੇ ਗੱਲਬਾਤ ਕਰਾਂਗੇ ਕਿਉਂਕਿ ਆਗੂ ਵੀ ਮੌਜੂਦ ਨੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਖਨੌਰੀ ਬਾਰਡਰ ਤੇ ਕੀ ਮਾਹੌਲ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸਾਹਮਣੇ ਦੇਖੋ ਕਿ ਖਨੌਰੀ ਬਾਰਡਰ ਤੇ ਜਿਹੜਾ ਸਿਸਟਮ ਆ, ਹੁਣ ਦੀ ਜਿਹੜੀ ਪੂਰੀ ਤਸਵੀਰ, ਸਾਫ਼ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਕ ਪਾਸੇ ਜਿਹੜੀ ਸੀਆਰਪੀਐਫ ਫੋਰਸ ਇੱਥੇ ਲੱਗੀ ਹੋਈ ਆ, ਪੈਰਾਮਿਲਟਰੀ ਫੋਰਸਸ ਲੱਗੀ ਹੋਈ ਆ। ਇੱਕੀ ਫਰਵਰੀ ਨੂੰ ਜੋ ਇੱਥੇ ਹਾਲਾਤ ਬਣੇ, ਇੱਕੀ ਫਰਵਰੀ ਨੂੰ ਹੀ ਸ਼ੁਭਕਰਨ ਸ਼ਹੀਦ ਹੋਇਆ, ਇੱਕੀ ਫਰਵਰੀ ਨੂੰ ਹੀ ਅੱਥਰੂ ਗੈਸ ਦੇ ਵੱਡੀ ਗਿਣਤੀ 'ਚ ਗੋਲੇ ਸੁੱਟੇ ਗਏ। ਇੱਥੇ ਬਹੁਤ ਨੁਕਸਾਨ ਕੀਤਾ ਗਿਆ, ਟਰੈਕਟਰਾਂ ਦਾ ਨੁਕਸਾਨ ਕੀਤਾ ਗਿਆ, ਯਾਨੀ ਕਿ ਪੈਰਾਮਿਲਟਰੀ ਫੋਰਸਸ ਜੋ ਵੀ ਉਧਰੋਂ ਹਰਿਆਣੇ ਦੀ ਹੱਦ ਤੋਂ ਪੰਜਾਬ ਦੀ ਹੱਦ 'ਚ ਐਂਟਰ ਹੋਏ, ਉਸ ਤੋਂ ਬਾਅਦ ਕਾਫੀ ਵੱਡਾ ਨੁਕਸਾਨ ਕੀਤਾ। ਸੋ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੀਨੀਅਰ ਆਗੂ ਨੇ ਜੋ ਇੱਥੇ ਸਟੇਜ ਵੀ ਸੰਬੋਧਨ ਕਰਦੇ ਨੇ। ਤਸਵੀਰਾਂ ਇਹ ਵੀ ਦਿਖਾਵਾਂਗੇ ਕਿ ਇੱਕ ਪਾਸੇ ਸਟੇਜ ਹੁਣ ਚੱਲ ਰਹੀ ਆ, ਹਰ ਰੋਜ਼ ਸੰਬੋਧਨ ਕਰਦੇ ਨੇ ਆਗੂ ਤੇ ਲਗਾਤਾਰ ਇੱਥੇ ਜਿਹੜਾ ਇਕੱਠ ਆ ਉਹ ਵੱਧ ਰਿਹਾ, ਟਰਾਲੀਆਂ ਹੋਰ ਵੀ ਆ ਰਹੀਆਂ ਨੇ, ਜਾਣੀ ਕਿ ਧਰਨਾ ਪ੍ਰਦਰਸ਼ਨ ਪੂਰਾ ਇੱਥੇ ਸਰਗਰਮ ਪੂਰਾ ਚੱਲ ਰਿਹਾ। ਸੋ ਇੱਕ ਪਾਸੇ ਸ਼ੁਭਕਰਨ ਦੀ ਅੱਜ ਅੰਤਿਮ ਸੰਸਕਾਰ, ਅੰਤਿਮ ਵਿਦਾਈ ਹੋਈ ਆ, ਅੰਤਿਮ ਰਸਮਾਂ ਉਹਦੇ ਘਰ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਅੰਤਿਮ ਸੰਸਕਾਰ ਹੋਇਆ ਤੇ ਦੂਜੇ ਪਾਸੇ ਜਿੱਥੇ ਸ਼ੁਭਕਰਨ ਦੀ ਮੌਤ ਹੋਈ ਆ, ਜਿੱਥੇ ਸ਼ੁਭਕਰਨ ਦੀ ਇੱਕੀ ਫਰਵਰੀ ਨੂੰ ਉਸ ਤੇ ਗੋਲੀ ਲੱਗੀ ਆ, ਸੋ ਉਸ ਜਗ੍ਹਾ ਤੇ ਮੌਜੂਦ ਆ। ਸਾਰੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਵੀਰ ਜੀ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਇੰਦਰਜੀਤ ਸਿੰਘ ਘਣੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਠੀਕ ਹੈ ਜੀ। ਕਿਵੇਂ ਦਾ ਮਾਹੌਲ ਸੀ ਉਸ ਦਿਨ ਇੱਕੀ ਫਰਵਰੀ ਨੂੰ ਜਦੋਂ ਸ਼ੁਭਕਰਨ ਦੇ ਗੋਲੀ ਲੱਗੀ ਆ ਜੀ? ਤਾਂ ਕਿੱਥੇ, ਪਹਿਲਾਂ ਤਾਂ ਜਗ੍ਹਾ ਦਿਖਾਓ ਸਾਨੂੰ, ਕਿੱਥੇ ਕੁ ਹੋਇਆ ਸੀ ਉਹ?
ਵੇਖੋ, ਜਿਹੜੀ ਤਾਂ ਗੱਲ ਤੁਸੀਂ ਮਾਹੌਲ ਦੀ ਕੀਤੀ ਹੈ, ਮਾਹੌਲ ਤੁਸੀਂ ਅੱਜ ਵੀ ਦੇਖ ਸਕਦੇ ਹੋ ਤੇ ਉੱਦੇ ਵੀ ਦੇਖ ਸਕਦੇ ਸੀ। ਸਾਡੇ ਵੱਲੋਂ ਜਿਹੜਾ ਮਾਹੌਲ ਆ ਸ਼ਾਂਤੀਪੂਰਨ, ਸਾਡੇ ਕੋਲੇ ਕਿਸੇ ਕੋਲੇ ਕੋਈ ਹਥਿਆਰ ਨਹੀਂ, ਕੋਈ ਕੁਛ ਨਹੀਂ ਹੈ। ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨ ਆਪਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ। ਸਾਡੇ ਵੱਲੋਂ ਮਾਹੌਲ ਬਿਲਕੁਲ ਸ਼ਾਂਤ ਸੀ। ਅਗਰ ਜੇ ਮਾਹੌਲ ਨੂੰ ਭੜਕਾਇਆ ਗਿਆ ਤਾਂ ਇੱਥੇ ਜਿਹੜੀ ਮੌਕੇ ਦੀ ਫੋਰਸ ਹੈ ਉਹ ਤੋਂ ਸਿਵਾਏ ਸੈਂਕੜੇ ਲੋਕ ਉਹ ਆਏ ਹੈ ਜਿਹੜੇ ਫੋਰਸ ਤੋਂ ਗੈਰ ਸੀ। ਉਹਨਾਂ ਨੇ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਉਹਨਾਂ ਨੇ ਧਰਮ ਦੇ ਨਾਂ ਤੇ ਉਸ ਆਪਦੇ ਇੱਕ ਨਾਕੇ ਨੂੰ ਧਾਰਮਿਕ ਰੰਗਤ ਦੇ ਕੇ ਸਾਡੇ ਨੌਜਵਾਨਾਂ ਨੂੰ ਉਕਸਾਇਆ। ਸਾਡੇ ਵੱਲੋਂ ਕੋਈ ਵੀ ਸਾਡਾ ਨੌਜਵਾਨ ਕਿਸੇ ਨੇ ਹੁੱਲੜਬਾਜ਼ੀ ਨਹੀਂ ਕੀਤੀ, ਸ਼ਾਂਤਮਈ ਪ੍ਰੋਟੈਸਟ ਕਰਦੇ ਸੀਗੇ, ਜਿਹਦੇ ਉੱਤੇ ਇਹਨਾਂ ਨੇ ਗੋਲੀਆਂ ਮਾਰੀਆਂ। ਵੱਡਾ ਸਵਾਲ ਤਾਂ ਇਹ ਹੈ ਵੀ ਅਸੀਂ ਲੈਣ ਕੀ ਆਏ ਹਾਂ, ਸਾਡਾ ਮਕਸਦ ਕੀ ਹੈ? ਸਾਡਾ ਮਕਸਦ ਇਹ ਹੈ, ਸਾਡੇ ਨਾਲ ਸਰਕਾਰ ਨੇ ਕਮਿਟਮੈਂਟ ਕੀਤੀ ਹੋਈ ਹੈ ਕਿ ਸਾਨੂੰ ਵੋਟਾਂ ਦਿਓ, ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਸੀ ਟੂ ਪਲੱਸ ਪੰਜਾਹ ਵਾਲਾ ਫਾਰਮੂਲਾ ਲਾਗੂ ਕਰਾਂਗੇ। ਅੱਜ ਅਸੀਂ ਉਹ ਸਰਕਾਰ ਨੂੰ ਯਾਦ ਕਰਵਾਉਣਾ ਹੈ ਵੀ ਸੀ ਟੂ ਪੰਜਾਹ ਵਾਲਾ ਜਿਹੜਾ ਮਾਮਲਾ ਹੈ ਉਹ ਲਾਗੂ ਕਰੋ। ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਲਈ ਸਰਕਾਰ ਨੇ ਪਿਛਲੇ ਅੰਦੋਲਨ ਦੇ ਨਾਲ ਸਾਡੀ ਕਮਿਟਮੈਂਟ ਕਰਾਈ ਹੈ, ਅਸੀਂ ਉਹ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਆਏ ਹਾਂ। ਤੁਸੀਂ ਇਹਨਾਂ ਦੀਆਂ ਸਟੇਟਮੈਂਟਾਂ ਕੱਢ ਲਓ ਮਾਨਯੋਗ ਪ੍ਰਧਾਨ ਮੰਤਰੀ ਜੀ ਦੀਆਂ, ਕੀ ਕਿਹਾ? ਪਹਿਲੀ ਹੀ ਮੀਟਿੰਗ ਮੇਂ ਪਹਿਲੀ ਹੀ ਵਾਰ ਸਮੁੱਚਾ ਕਿਸਾਨ ਮਜ਼ਦੂਰ ਕਾ ਕਰਜ਼ਾ ਖਤਮ ਕਰ ਦੇਂਗੇ। ਅੱਜ ਦਸ ਸਾਲ ਬੀਤ ਗਏ ਸਰਕਾਰ ਨੂੰ, ਉਹ ਸਮੁੱਚਾ ਕਰਜ਼ਾ ਜਿਹਦੀਆਂ ਵੀਡੀਓ ਪਈਆਂ ਕਿਸਾਨ ਮਜ਼ਦੂਰ ਦਾ, ਉਹ ਖਤਮ ਕਰਾਉਣਾ ਹੈ। ਅਸੀਂ ਤਾਂ ਆਹ ਚੀਜ਼ ਕਰਨ ਆਏ ਹਾਂ, ਅਸੀਂ ਕੋਈ ਇੱਥੇ ਹੁੱਲੜਬਾਜ਼ੀ ਨਹੀਂ ਕਰਨ ਆਏ। ਸਾਡੇ ਨੌਜਵਾਨਾਂ ਵੱਲੋਂ, ਸਾਡੇ ਕਿਸਾਨਾਂ ਵੱਲੋਂ ਪੀਸਫੁਲੀ ਸ਼ਾਂਤਮਈ ਪ੍ਰੋਟੈਸਟ ਸੀ, ਕੋਈ ਮਾਹੌਲ ਮਾੜਾ ਨਹੀਂ।
ਬਿਲਕੁਲ ਬਿਲਕੁਲ। ਵੀਰ ਜੀ, ਜਦੋਂ ਸ਼ੁਭਕਰਨ ਦੀ ਡੈਥ ਹੋਈ ਆ, ਉਸ ਦਿਨ ਜਦੋਂ ਇਹ ਘਟਨਾ ਵਾਪਰੀ ਆ, ਅੱਜ ਕਿਉਂਕਿ ਸ਼ੁਭਕਰਨ ਦਾ ਸੰਸਕਾਰ ਹੋ ਚੁੱਕਿਆ, ਤੇ ਕਿੱਥੇ ਕ ਕਿੱਥੇ ਕ ਸੀ, ਕਿੰਨੇ ਕ ਵਜੇ ਹੋਇਆ ਸਾਰਾ ਸਿਸਟਮ, ਤੁਸੀਂ ਕਿੱਥੇ ਸੀ ਉਦੋਂ?
ਇਹ ਅਸੀਂ ਬਾਰਡਰਾਂ ਤੇ ਹੀ ਸੀ ਸਾਰੇ। ਅਸੀਂ ਸਾਡੇ ਨੌਜਵਾਨਾਂ ਨੂੰ ਜਦੋਂ ਉਹ ਮੂਹਰੋਂ ਉਕਸਾ ਰਹੇ ਸੀ ਤਾਂ ਅਸੀਂ ਆਪਦੇ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਕਿਸੇ ਵੀ ਭੜਕਾਹਟ ਤੇ ਆਉਣ ਦੇ ਵਿੱਚ ਆਉਣ ਤੋਂ ਰੋਕ ਰਹੇ ਸੀ। ਅਸੀਂ ਬਾਰਡਰਾਂ ਤੇ ਸੀ, ਸਾਡੇ ਨੌਜਵਾਨ ਸਾਡੀ ਮੰਨ ਕੇ ਚੱਲੇ। ਜਿਹੜੀ ਗੱਲ ਹੈ ਵੀ ਉਹ ਕਿੱਥੇ ਜੇ ਸੀ, ਵੇਖੋ ਬੇਸ਼ੱਕ ਉਹ ਕਿਤੇ ਵੀ ਸੀ, ਬੇਸ਼ੱਕ ਉਹ ਪੰਜਾਬ ਦੀ ਹੱਦ 'ਚ ਸੀ, ਬੇਸ਼ੱਕ ਉਹ ਹਰਿਆਣੇ 'ਚ ਸੀ। ਹਰਿਆਣਾ ਕਿਹਦਾ ਜਾਂ ਇਹ ਦੇਸ਼ ਕਿਹਦਾ? ਸਾਡਾ। ਸਾਨੂੰ ਕੋਈ ਅਧਿਕਾਰ ਨਹੀਂ ਜੇ ਅਸੀਂ ਉਦੋਂ ਪਹਿਲੇ ਪਾਸੇ ਵੀ ਹੋ ਜਾਂਗੇ। ਇਹ ਸਰਕਾਰ ਦਾ ਸਿਰਫ ਤੇ ਸਿਰਫ ਸਾਡੇ ਨੌਜਵਾਨ ਦੀ ਸ਼ਹਾਦਤ ਨੂੰ ਦਬਾਉਣ ਦਾ ਮਸਲਾ ਹੈ, ਇਹ ਅਸੀਂ ਦਬਣ ਨਹੀਂ ਦੇਵਾਂਗੇ। ਉਹ ਕਿਤੇ ਵੀ ਸੀ, ਸ਼ਾਂਤਮਈ ਇੱਕ ਸ਼ਾਂਤਮਈ ਪ੍ਰੋਟੈਸਟ ਕਰ ਰਿਹਾ ਸੀ। ਇਹਦਾ ਮਤਲਬ ਵੀ ਜੇ ਕੋਈ ਹੱਦ ਤੋਂ ਇੱਧਰ ਉੱਧਰ ਹੋ ਜੇ ਉਹਨੂੰ ਗੋਲੀ ਮਾਰ ਕੇ ਮਾਰ ਦਿਓਗੇ ਤੁਸੀਂ?
ਉਹਨੂੰ ਗੋਲੀ ਮਾਰ ਕੇ ਮਾਰਨ ਦਾ ਅਧਿਕਾਰ ਆ ਤੁਹਾਡੇ ਵੱਲੋਂ ਜੇ ਕੋਈ ਹੱਦ ਦਾ ਇੱਧਰ ਉੱਧਰ ਹੋ ਜੂ? ਬਿਲਕੁਲ ਉਹ ਸਾਡੀ ਹਦੂਦ ਦੇ ਵਿੱਚ ਸੀ, ਸ਼ਾਂਤਮਈ ਪ੍ਰੋਟੈਸਟ ਕਰਦਾ ਸੀ। ਇਹਨਾਂ ਨੇ ਸਾਨੂੰ ਬਗਾਨਿਆਂ ਦੀ ਤਰ੍ਹਾਂ ਸਮਝ ਕੇ ਗੋਲੀਆਂ ਮਾਰ ਕੇ ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ।
ਬਿਲਕੁਲ, ਜਾਣੀ ਕਿ ਗੱਲ ਅਸੀਂ ਉਹੀ ਦੇਖਦੇ ਸੀ, ਸਾਰੇ ਦੇਖੇ ਤਸਵੀਰ, ਜਾਣੀ ਕਿ ਕਣਕ ਦੇ ਵਿੱਚ ਗੋਲੀ ਵੱਜੀ ਆ ਸ਼ੁਭਕਰਨ ਦੇ ਇੱਧਰਲੀ ਸਾਈਡ ਤੋਂ।
ਬਿਲਕੁਲ ਇੱਧਰਲੀ ਸਾਈਡ ਤੇ ਕਣਕ ਦੇ ਵਿੱਚ ਫਾਇਰਿੰਗ ਜਿਹੜੀ ਕੀਤੀ ਇਹਨਾਂ ਨੇ। ਸਾਡੇ ਨੌਜਵਾਨ ਜਦੋਂ ਮਤਲਬ ਇਧਰੋਂ ਪਾਣੀ ਦੀਆਂ ਬੁਛਾੜਾਂ ਮਾਰ ਰਹੇ ਸੀ ਤੇ ਇੱਕ ਆਪਾਂ ਉਹਨਾਂ ਨੂੰ ਅਥਰੂ ਗੈਸ ਦੇ ਗੋਲੇ ਵੀ ਨਹੀਂ ਕਹੇ ਜਾ ਸਕਦੇ, ਉਹ ਇੱਕ ਜ਼ਹਿਰੀਲੀ ਭਿਆਨਕ ਗੈਸ ਦੀ ਜਿਹੜੀ ਗੋਲਾਬਾਰੀ ਹੋ ਰਹੀ ਸੀ। ਜਦੋਂ ਹੋ ਰਹੀ ਸੀ ਸੁਭਾਵਿਕ ਸੀ, ਸਾਡਾ ਜਿਹੜਾ ਇੱਥੇ ਕਿਸਾਨਾਂ ਦਾ ਨੌਜਵਾਨਾਂ ਦਾ ਇਕੱਠ ਉਹ ਇੱਧਰ ਹੋ ਜਾਂਦਾ ਸੀ, ਉੱਧਰ ਹੋ ਜਾਂਦਾ ਸੀ, ਉਹ ਤੋਂ ਬਚਣ ਦੇ ਵਾਸਤੇ ਤੇ ਕਣਕ ਦੇ ਵਿੱਚ ਖੜੇ ਸਾਡੇ ਉਸ ਨੌਜਵਾਨ ਦੇ ਗੋਲੀ ਮਾਰੀ ਹੈ ਔਰ ਸਾਨੂੰ ਇੱਕ ਬੇਸ਼ੁਮਾਰ ਘਾਟਾ ਪਿਆ, ਸਾਡਾ ਪਰਿਵਾਰ, ਸਾਡਾ ਬੱਚਾ ਉਜੜਿਆ ਸੀ।
ਬਿਲਕੁਲ, ਜਦੋਂ ਸ਼ੁਭਕਰਨ ਤੇ ਗੋਲੀ ਲੱਗੀ ਆ ਤਾਂ ਕਿੰਨੀ ਕੁ ਦੂਰ ਤੋਂ ਮਤਲਬ ਉਹਨੂੰ ਮੋਢਿਆਂ ਤੇ ਚੁੱਕਿਆ ਗਿਆ? ਜਿਵੇਂ ਨੌਜਵਾਨਾਂ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਉੱਥੋਂ ਬਾਅਦ ਤੋਂ ਉਹਨਾਂ ਨੂੰ ਚੱਕ ਕੇ ਲੈ ਕੇ ਆਏ ਇੱਥੇ ਐਂਬੂਲੈਂਸ ਤੱਕ।
ਹਾਂ ਬਿਲਕੁਲ, ਇਹ ਤਾਂ ਸਾਡੀ ਮਦਦ ਦਾ, ਅਸੀਂ ਉਹ ਆਪਦਾ ਨੌਜਵਾਨ ਚੱਕਣਾ ਸੀਗਾ, ਜਦੋਂ ਉਹਦੇ ਗੋਲੀ ਲੱਗੀ ਹੈ ਪਿਛਲੇ ਪਾਸੇ, ਉਹ ਭਿਆਨਕ ਜਿਹੜਾ ਫੱਟੜ ਹੋਇਆ, ਤੁਰੰਤ ਸਾਡੇ ਨੌਜਵਾਨਾਂ ਨੇ ਉਹਨੂੰ ਚੱਕਿਆ, ਉਠਾਇਆ, ਐਂਬੂਲੈਂਸ ਤੱਕ ਲੈ ਕੇ ਆਂਦਾ, ਪਰ ਉੱਥੇ ਪਰਮਾਤਮਾ ਵੱਲੋਂ ਹੁਕਮ ਹੋ ਚੁੱਕਿਆ ਸੀ, ਕਿਸੇ ਦੀ ਚਾਰਾਜੋਈ ਨਹੀਂ ਚੱਲੀ, ਉਹ ਉਸੇ ਥਾਂ ਤੇ ਢੇਰ ਹੋ ਚੁੱਕਿਆ ਸੀ।
ਬਿਲਕੁਲ, ਜਾਣੀ ਕਿ ਜਿੱਥੇ ਹੁਣ ਸਟੇਜ ਚੱਲ ਰਹੀ ਆਪਾਂ ਖੜੇ ਆ, ਇੱਥੇ ਤੱਕ ਐਂਬੂਲੈਂਸ 'ਚ ਬਿਠਾਇਆ।
ਇੱਥੇ ਐਂਬੂਲੈਂਸਾਂ ਖੜੀਆਂ ਸੀ, ਇਦੋਂ ਪਿੱਛੇ ਧੂੰਆਂ ਸੀ, ਇੱਥੇ ਐਂਬੂਲੈਂਸਾਂ ਖੜੀਆਂ ਸੀ ਜਿੱਥੇ ਆਪਾਂ ਖੜੇ ਹਾਂ, ਤਾਂ ਕਣਕ ਦੇ ਵਿੱਚੋਂ ਸਾਡੇ ਹੀ ਨੌਜਵਾਨਾਂ ਨੇ ਉਹਨੂੰ ਮਤਲਬ ਜ਼ਿੰਦਗੀ ਦੇ ਆਸ ਆਖਰੀ ਸਵਾਸ ਕਹਿ ਲਈਏ ਉਹ ਸੀਗੇ ਜਦੋਂ ਉਹਨੂੰ ਚੱਕ ਕੇ ਐਂਬੂਲੈਂਸ ਤੱਕ ਇੱਥੋਂ ਤੱਕ ਲੈ ਕੇ।
ਬਿਲਕੁਲ, ਜਾਣੀ ਕਿ ਜਿੱਥੇ ਆਪਾਂ ਖੜੇ ਆ ਇੱਥੇ ਵੀ ਉੱਦੇ ਖੜਨ ਦਾ ਮਾਹੌਲ ਨਹੀਂ ਸੀ, ਇੱਥੇ ਪੂਰੀ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ ਜਿੱਥੇ ਆਪਾਂ।
ਬਿਲਕੁਲ ਬਿਲਕੁਲ, ਇੱਥੇ ਆਹ ਸਮੁੱਚਾ ਥਾਂ ਹੈ ਜਿਹੜਾ ਕਣਕ ਦੇ ਵਿੱਚ ਚਾਰ ਚੁਫੇਰੇ ਅਥਰੂ ਗੈਸ ਦੇ ਗੋਲੇ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕੋਈ ਦੇਸ਼ ਤੋਂ ਦੇਸ਼ ਸਰਹੱਦ ਦੇ ਉੱਤੇ ਕੋਈ ਦੇਸ਼ ਤੋਂ ਦੇਸ਼ ਦੀ ਜੰਗ ਲੱਗੀ ਹੋਵੇ। ਦੇਸ਼ ਦਾ ਅੰਨਦਾਤਾ, ਦੇਸ਼ ਦਾ ਨੌਜਵਾਨ ਆਪਦੀ ਰੋਜੀ ਆਪਦੀ ਰੋਟੀ ਦੀ ਮੰਗ ਕਰਨ ਆਇਆ ਤੇ ਉਹਦੇ ਉੱਤੇ ਇਹੋ ਜਿਹਾ ਬਿਹੇਵ ਕੀਤਾ ਜਾ ਰਿਹਾ ਹੋਵੇ ਜਿਵੇਂ ਕਿਤੇ ਗੁਆਂਢੀ ਮੁਲਕ ਨਾਲ ਜੰਗ ਲੱਗੀ। ਇੱਥੋਂ ਤੱਕ ਸੀ। ਇੱਥੇ ਸਾਡੀਆਂ ਸੰਸਥਾਵਾਂ ਦੀਆਂ ਜਿਹੜੀਆਂ ਐਂਬੂਲੈਂਸ ਸੀ, ਮੈਡੀਕਲ ਟੀਮਾਂ ਸੀਗੀਆਂ ਜਿਹੜੀਆਂ ਸਾਨੂੰ ਸਹਾਇਤਾ ਦਿੰਦੀਆਂ, ਉਹਨਾਂ ਦੀਆਂ ਵੀ ਗੱਡੀਆਂ ਭੰਨੀਆਂ ਗਈਆਂ, ਉਹਨਾਂ ਦੀਆਂ ਵੀ ਦਵਾਈਆਂ ਜਿਹੜੀਆਂ ਫਾਇਰਿੰਗ ਕਰਕੇ ਤੋੜ ਭੰਨ ਕੀਤੀ ਗਈ।
ਬਿਲਕੁਲ, ਸ਼ੁਭਕਰਨ ਦਾ ਸੰਸਕਾਰ ਹੋਇਆ ਅੱਠਵੇਂ ਦਿਨ ਜੀ। ਪਹਿਲਾਂ ਸਰਕਾਰ ਨੇ ਐਲਾਨ ਵੀ ਕੀਤਾ ਸੀ ਕਿ ਇੱਕ ਕਰੋੜ ਦੇਵਾਂਗੇ, ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਵਾਂਗੇ, ਪਰ ਗੱਲਬਾਤ ਉੱਥੇ ਅੜੀ ਕਿ ਕਾਰਵਾਈ ਹੋਵੇ। ਹੁਣ ਉਸ ਤੋਂ ਬਾਅਦ ਕਾਰਵਾਈ ਹੋਈ, ਫਿਰ ਸਮਝੌਤਾ ਹੋਇਆ, ਫਿਰ ਤਾਂ ਇੰਨੇ ਦਿਨ ਲੰਘੇ, ਯਾਨੀ ਕਿ ਪੰਜਾਬ ਸਰਕਾਰ ਨੇ ਵੀ ਥੋੜਾ ਲੇਟ ਕਰਿਆ ਤਾਂ ਇੰਨਾ ਸਮਾਂ ਲੰਘਿਆ ਇਹ।
ਹਾਂ, ਇਹਦੇ ਵਿੱਚੋਂ ਪੰਜਾਬ ਸਰਕਾਰ ਨੇ ਜਿਹੜਾ ਇੰਨਾ ਚਿਰ ਵੇਖੋ ਜਿਹੜੀ ਕਾਰਵਾਈ ਕਰਨੀ ਸੀ ਉਹਨਾਂ ਦੋਸ਼ੀਆਂ ਤੇ ਉਹ ਪੰਜਾਬ ਸਰਕਾਰ ਨੇ ਕਰਨੀ ਸੀ, ਉਹਨਾਂ ਨੇ ਇੰਨਾ ਸਮਾਂ ਦੇਰ ਰੱਖੀ ਹੈ। ਅੱਜ ਕਾਰਵਾਈ ਹੋਈ ਹੈ, ਪਰ ਜਿਹੜੇ ਉਹਨਾਂ ਦੀ ਮਾਰ- ਆਰਥਿਕ ਸਹਾਇਤਾ ਹੈ, ਉਹ ਹੋ ਜਾਣੀ ਹੈ। ਲੱਖਾਂ ਕਰੋੜਾਂ ਰੁਪਈਆ ਸਾਡੇ ਲੋਕ, ਸਾਡੇ ਪੰਜਾਬੀ ਲੋਕ ਦੁਨੀਆ ਤੇ ਬੈਠੇ ਆ, ਉਹ ਕੋਈ ਕਮੀ ਨਹੀਂ ਰਹਿਣ ਦੇਣਗੇ, ਉਹ ਪੂਰੀ ਹੋ ਜਾਣੀ ਹੈ।
ਪਰ ਪਰ ਸ਼ੁਭਕਰਨ ਨਹੀਂ ਆਉਣਾ ਜੀ ਵਾਪਸ।
ਹਾਂ, ਪਰ ਜਿਹੜਾ ਸ਼ੁਭਕਰਨ ਹੈ, ਭੈਣਾਂ ਦਾ ਭਾਈ ਹੈ, ਬਾਪ ਦਾ ਬੇਟਾ ਹੈ, ਦਾਦੀ ਦਾ ਪੁੱਤ ਹੈ, ਸਾਡਾ ਕਿਸਾਨੀ ਦਾ ਪੁੱਤ ਹੈ, ਉਹ ਚਲਿਆ ਗਿਆ, ਉਹ ਘਾਟਾ ਕਦੇ ਪੂਰਾ ਨਹੀਂ ਹੋਣਾ।
ਬਿਲਕੁਲ ਜੀ। ਸੋ ਨੌਜਵਾਨ ਸ਼ਹੀਦ ਸ਼ੁਭਕਰਨ ਨੂੰ ਜਿਹੜੇ ਕਿਸਾਨ ਆਗੂ ਨੇ ਉਹ ਯਾਦ ਕਰ ਰਹੇ ਨੇ ਕਿ ਇੱਕ ਇੱਕੀ ਫਰਵਰੀ ਦੀ ਇੱਕ ਬੇਹੱਦ ਦੁਖਦਾਈ ਘਟਨਾ ਹੋਈ, ਸ਼ੁਭਕਰਨ ਤੇ ਗੋਲੀ ਵੱਜੀ। ਉਸ ਤੋਂ ਬਾਅਦ ਜਿਹੜੀ ਜਗ੍ਹਾ ਤੇ ਆਪਾਂ ਮੌਜੂਦ ਆ, ਇਸ ਜਗ੍ਹਾ ਤੇ ਸ਼ੁਭਕਰਨ ਨੂੰ ਚੁੱਕ ਕੇ ਲਿਆਂਦਾ ਗਿਆ। ਉਸ ਤੋਂ ਬਾਅਦ ਇੱਥੋਂ ਐਂਬੂਲੈਂਸ 'ਚ ਪਾਇਆ ਗਿਆ, ਐਂਬੂਲੈਂਸ ਬਾਅਦ ਰਜਿੰਦਰਾ ਹਸਪੀਟਲ ਲੈ ਕੇ ਗਏ। ਉਸ ਤੋਂ ਬਾਅਦ ਰਜਿੰਦਰਾ ਹਸਪੀਟਲ 'ਚ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕੀਤਾ। ਅੱਠਵੇਂ ਦਿਨ ਸੰਸਕਾਰ ਹੋਇਆ ਉਸਦੇ ਪਿੰਡ ਵੱਲੋਂ ਅਤੇ ਗਮਗੀਨ ਮਾਹੌਲ ਆ ਖਨੌਰੀ ਬਾਰਡਰ ਤੇ। ਸਾਰੀ ਬਾਈ ਜੀ ਹੋਰਾਂ ਨੇ ਹੱਡਬੀਤੀ ਦੱਸੀ ਆ ਕਿ ਇੱਕੀ ਫਰਵਰੀ ਨੂੰ ਕਿਵੇਂ ਦੀਆਂ ਘਟਨਾਵਾਂ ਹੋਈਆਂ, ਕਿਵੇਂ ਪੈਰਾਮਿਲਟਰੀ ਫੋਰਸਸ ਨੇ ਹਮਲੇ ਕੀਤੇ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਅਤੇ ਉਹਨਾਂ ਕਿਹਾ ਕਿ ਪੈਸੇ ਦੀ ਕੋਈ ਗੱਲ ਨਹੀਂ ਹੁੰਦੀ, ਪਰ ਸ਼ੁਭਕਰਨ ਉਹ ਵਾਪਸ ਨਹੀਂ ਆ ਸਕਦਾ, ਕਿਉਂਕਿ ਸਰਕਾਰ ਨੇ ਵੀ ਆਰਥਿਕ ਸਹਾਇਤਾ ਦਿੱਤੀ, ਉਂਝ ਵੀ ਪੈਸਾ ਬਹੁਤ ਇਕੱਠਾ ਹੋ ਜਾਣਾ, ਪਰ ਸ਼ੁਭਕਰਨ ਹਮੇਸ਼ਾ ਯਾਦ ਰੱਖਿਆ ਜਾਵੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ।